Samana traffic police ਵੱਲੋਂ ਮੁਰਾਦਪੁਰਾ ਕੁ- ਕੁਤਬਪੁਰ ਟੀ ਪੁਆਇੰਟ ਦੇ ਨਜ਼ਦੀਕ ਨਾਕੇਬੰਦੀ ਕੀਤੀ ਗਈ ਹੈ, ਕਿਉਂਕਿ ਇਹ ਪਿੰਡ ਜਿਹੜਾ ਹੈ ਇੱਥੇ ਨਸ਼ਾ ਵੇਚਣ ਦੀ ਸ਼ਿਕਾਇਤਾਂ ਹੈ। ਇੱਥੇ ਲਗਾਤਾਰ ਦੂਸਰੇ ਇਸ ਇਲਾਕੇ ਤੋਂ ਆ ਕੇ ਨਸ਼ਾ ਲੈ ਕੇ ਜਾਂਦੇ ਨੌਜਵਾਨ। ਪੁਲਿਸ ਪੂਰੀ ਤਰ੍ਹਾਂ ਐਕਸ਼ਨ ਦੇ ਵਿੱਚ ਹੈ। ਕੋਈ ਵੀ ਵਿਅਕਤੀ ਇਸ ਸ- ਸੜਕ ਤੋਂ ਇਸ ਪਿੰਡ ਦੇ ਵਿੱਚ ਆਉਂਦਾ ਹੈ ਤਾਂ ਉਸਕੀ ਤਹਿਕੀਕਾਤ ਕੀਤੀ ਜਾ ਰਹੀ ਹੈ। ਸੇਵਕ ਸਿੰਘ ਟਰੈਫਿਕ ਪੁਲਿਸ ਦੇ ਇੰਚਾਰਜ ਹੈ ਇੱਥੇ, ਉਹਨਾਂ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈ। ਔਰ ਖਾਸ ਤੌਰ ਤੇ ਜਿਹੜਾ ਇਹ ਪਿੰਡ ਹੈ, ਇਹ ਪਿੰਡ ਪੂਰੀ ਤਰ੍ਹਾਂ ਇਸ ਇਲਾਕੇ ਦੇ ਵਿੱਚ ਜਿਹੜੇ ਮੂੰਹ ਢੱਕ ਕੇ ਲੰਘਦੇ ਹੈ, ਉਹਨਾਂ ਦੇ ਖਿਲਾਫ ਵੀ ਟਰੈਫਿਕ ਪੁਲਿਸ ਲਗਾਤਾਰ ਕਾਰਵਾਈ ਕਰੇ, ਕਿਉਂਕਿ ਮੂੰਹ ਢੱਕ ਕੇ ਜਾਣ ਨਾਲ ਵੀ ਕੋਈ ਕਥਿਤ ਜਿਹੜਾ ਮੰਨ ਲਓ ਅਪਰਾਧ ਕਰਨ ਵਾਲਾ ਵਿਅਕਤੀ ਹੈ, ਉਹ ਵਾਰਦਾਤ ਕਰਕੇ ਫਰਾਰ ਹੋ ਸਕਦਾ ਹੈ। ਇਸ ਲਈ ਪੰਜਾਬ ਪੁਲਿਸ ਨੂੰ ਵਿਸ਼ੇਸ਼ ਹਦਾਇਤਾਂ ਦਿੱਤੀ ਗਈਆਂ ਵੀ ਮੂੰਹ ਢੱਕ ਕੇ ਜਿਹੜਾ ਵਿਅਕਤੀ ਲੰਘੇਗਾ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇਹ ਨਾ ਹਦਾਇਤਾਂ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਤੇ ਡੀਐਸਪੀ ਟ੍ਰੈਫਿਕ ਸਾਹਿਬ, ਉਹਨਾਂ ਦੇ ਹੁਕਮਾਂ ਤੇ ਦੇ ਨਾਲ ਜੇ ਨਾਕਾਬੰਦੀ ਤਕਰੀਬਨ ਹਰ ਰੋਜ਼ ਕਰ ਰਹੇ ਹਾਂ ਅਲੱਗ-ਅਲੱਗ ਜਗ੍ਹਾ ਤੇ ਮੋਬਾਈਲ ਨਾਕਾਬੰਦੀ ਸ਼ਹਿਰ ਦੇ ਵਿੱਚ ਕਰਕੇ, ਜਿਵੇਂ ਟ੍ਰਿਪਲ ਰਾਈਡਿੰਗ ਬਿਨਾਂ ਕਾਗਜ਼ਾਤ, ਅੱਗੇ ਵੀ ਅਸੀਂ ਕਈ ਵਾਰੀ ਇਤਲਾਹ ਕਰ ਚੁੱਕੇ ਹਾਂ ਤੁਹਾਡੇ ਥਰੂ ਵੀ, ਚੈਨਲ ਰਾਹੀਂ ਵੀ ਜੀ। ਤੇ ਆ ਬੁੱਲਟ ਦੇ ਪਟਾਕਿਆਂ ਵਾਲੇ ਜੀ, ਇਹ ਇਹਨਾਂ ਕਰਕੇ ਸਪੈਸ਼ਲ ਨਾਕਾਬੰਦੀ ਕਰੀ ਹੈ। ਕਾਲੇ ਸ਼ੀਸ਼ੇ ਆ ਦੇਖੋ ਗੱਡੀ ਆਈ ਹੈ ਜੀ, ਜਿਵੇਂ ਇਹਨਾਂ ਇਹਨਾਂ ਸੰਬੰਧੀ ਉਹ ਕਰ ਰਹੇ ਜੋ ਕਾਨੂੰਨ ਸਾਹਿਬ ਕਾਨੂੰਨ ਦੀਆਂ ਹਦਾਇਤਾਂ ਮੁਤਾਬਕ। ਤੇ ਮੂੰਹ ਜਿਨ੍ਹਾਂ ਮੂੰਹ ਢੱਕ ਕੇ ਚਲਾਉਂਦੇ ਨੇ ਜੀ, ਉਹਨਾਂ ਬਾਰੇ ਪਹਿਲਾਂ ਵੀ ਕਹਿ ਬੈਠੇ, ਉਹਨਾਂ ਨੂੰ ਸਮਝਾਇਆ ਜਾ ਰਿਹਾ ਜੀ।
ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਉਹਨਾਂ ਨੂੰ ਅਪੀਲ ਕਰਦੇ ਵੀ ਮੂੰਹ ਢੱਕ ਕੇ ਨਾ ਚਲਾਓ, ਵੀ ਉਹ ਹੁਣ ਤੁਹਾਡੇ ਸਾਹਮਣੇ ਹੀ ਹੈ, ਕੋਈ ਕਹਿੰਦਾ ਮੇਰੇ ਭੁੰਡ ਲੜ ਗਿਆ, ਮੈਂ ਤਾਂ ਕਰਕੇ ਉਹ ਕਰਿਆ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.